ਸਰ, ਅੱਜ ਪਿੰਡ ਹਰਿਆਊ ਵਿਖੇ ਪਹੁੰਚੇ ਹੋ, ਜੇਸੀਬੀ ਨਾਲ ਜਿਹੜੇ ਹੈਗੇ ਘਰ ਢਾਏ ਨੇ, ਕੀ ਮਾਮਲਾ ਸੀ, ਸਾਰੀ ਜਾਣਕਾਰੀ।
ਸਾਨੂੰ ਅੱਜ ਬੀਡੀਪੀਓ ਦਫ਼ਤਰ ਵੱਲੋਂ, ਅ, ਲਹਿਰਾ ਵੱਲੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ, ਜਿਹਦੇ ਵਿੱਚ ਸਾਡੀ ਪੁਲਿਸ ਦੀ ਇਮਦਾਦ ਲਈ ਇਹ ਮਿਲੀ ਸੀਗੀ। ਜੋ ਇਹ- ਇਹ ਸ਼ਿਕਾਇਤ ਸੀ ਵੀ ਗੋਰਾ ਸਿੰਘ ਤੇ ਜਿਹੜੇ ਸਿੰਦਰ ਕੌਰ ਨੇ ਨਜਾਇਜ਼ ਉਸਾਰੀ ਪੰਚਾਇਤੀ ਸ਼ਾਮਲਾਟ 'ਚ ਕੀਤੀ ਹੋਈ ਹੈ। ਤੇ ਉਹਦੇ ਸੰਬੰਧ ਵਿੱਚ ਅੱਜ ਸਾਡੇ ਨਾਲ ਡਿਊਟੀ ਮੈਜਿਸਟ੍ਰੇਟ ਵੀ, ਏਡੀਓ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਤੇ ਐਸਐਚਓ, ਅਸੀਂ ਸਾਰੀ ਫੋਰਸ ਲੈ ਕੇ ਆਏ ਹਾਂ। ਜੋ ਇੱਥੇ ਇਹਨਾਂ ਦੇ ਜੋ ਇਹਨਾਂ ਨਜਾਇਜ਼ ਉਸਾਰੀ ਕੀਤੀ ਸੀ, ਉਹਦੀ ਪੀਸਫੁਲੀ ਅਸੀਂ ਜਿਹੜੀ ਹੈਗੀ ਆਪਣੀ ਫੋਰਸ ਨਾਲ ਡੈਮੋਲੀਸ਼ਨ ਕਰਾ ਦਿੱਤੀ ਹੈਗੀ ਹੈ। ਤੇ ਇਹਨਾਂ ਦੇ ਅਸੀਂ ਚੈੱਕ ਕਰਨ ਤੇ ਜੋ ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਕਈ ਮੁਕੱਦਮੇ ਦਰਜ ਨੇ, ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ, ਇਹਨਾਂ ਦੇ ਖਿਲਾਫ ਅਸੀਂ ਇੱਕ ਸੌ ਦਸ ਦੇ ਕੈਲੰਡਰ ਵੀ ਦਿੱਤੇ ਹੋਏ ਨੇ। ਤੇ ਇਸੇ ਜੋ ਸ਼ਿਕਾਇਤ ਆਈ ਸੀਗੀ ਪਿੰ- ਪਿੰਡ ਵੱਲੋਂ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਗਈ ਹੈ।
ਸਰ, ਇਹ ਨਸ਼ਿਆਂ ਵਿਰੁੱਧ ਜਿਹੜੀ ਅ, ਚੱਲ ਰਹੀ ਹੈ ਜੰਗ, ਉਸ ਨੂੰ ਲੈ ਕੇ ਕੀਤਾ ਗਿਆ ਇਹ ਮੇਨ?
ਇਹ ਬਿਲਕੁਲ ਜੀ, ਇਹ ਪਿੰਡ ਦੀ ਸ਼ਿਕਾਇਤ ਹੈ ਜਿਹੜੀ ਵੀ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਹੋਈ ਹੈ ਪਿੰਡ ਦੀਆਂ ਸ਼ਾਮਲਾਟ ਜਗ੍ਹਾ 'ਚ, ਤੇ ਉਹਦੀਆਂ ਇਹ ਤੇ ਸਾਰਾ ਜੋ ਡਾਇਰੈਕਸ਼ਨਸ ਆਈਆਂ, ਉਹਦੇ ਮੁਤਾਬਕ ਇਹ ਡੈਮੋਲੀਸ਼ਨ ਕੀਤੀ ਗਈ ਹੈ।
ਮਤਲਬ ਯੁੱਧ ਨਸ਼ਾ ਵਿਰੁੱਧ ਕਹਿ ਸਕਦੇ ਹਾਂ ਇਹਨੂੰ?
ਬਿਲਕੁਲ ਜੀ, ਬਿਲਕੁਲ।
ਕਿੰਨੇ ਮਾਮਲੇ ਦਰਜ ਹੈ ਜੀ?
ਇਹ ਜਿਹੜੀ ਸਿੰਦਰ ਕੌਰ ਹੈ, ਇਹਦੇ ਖਿਲਾਫ ਹੈਗੇ ਬਾਰਾਂ ਪਰਚੇ ਤੇ ਜਿਹੜਾ ਹੈਗਾ ਗਾ ਉਹਦੇ ਖਿਲਾਫ ਗੋਰਾ ਲਾਲ, ਉਹਦੇ ਖਿਲਾਫ ਹੈਗੇ ਤਿੰਨ ਚਾਰ ਪਰਚੇ ਨੇ।
ਜੀ। ਠੀਕ ਹੈ। ਸਰ, ਅੱਜ ਪਿੰਡ ਹਰਿਆਊ ਵਿਖੇ ਪਹੁੰਚੇ ਹੋ, ਜੇਸੀਬੀ ਨਾਲ ਜਿਹੜੇ ਹੈਗੇ ਘਰ ਢਾਏ ਨੇ, ਕੀ ਮਾਮਲਾ ਸੀ, ਸਾਰੀ ਜਾਣਕਾਰੀ।
ਸਾਨੂੰ ਅੱਜ ਬੀਡੀਪੀਓ ਦਫ਼ਤਰ ਵੱਲੋਂ ਅ, ਲਹਿਰਾ ਵੱਲੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ, ਜਿ- ਜਿਹਦੇ ਵਿੱਚ ਸਾਡੀ ਪੁਲਿਸ ਦੀ ਇਮਦਾਦ ਲਈ ਇਹ ਮਿਲੀ ਸੀਗੀ। ਜੋ ਇਹ- ਇਹ ਸ਼ਿਕਾਇਤ ਸੀ ਵੀ ਗੋਰਾ ਸਿੰਘ ਤੇ ਜਿਹੜੇ ਸਿੰਦਰ ਕੌਰ ਨੇ ਨਜਾਇਜ਼ ਉਸਾਰੀ ਪੰਚਾਇਤੀ ਸ਼ਾਮਲਾਟ 'ਚ ਕੀਤੀ ਹੋਈ ਹੈ, ਤੇ ਉਹਦੇ ਸੰਬੰਧ ਵਿੱਚ ਅੱਜ ਸਾਡੇ ਨਾਲ ਡਿਊਟੀ ਮੈਜਿਸਟ੍ਰੇਟ ਵੀ, ਏਡੀਓ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਤੇ ਐਸਐਚਓ, ਅਸੀਂ ਸਾਰੀ ਫੋਰਸ ਲੈ ਕੇ ਆਏ ਹਾਂ। ਜੋ ਇੱਥੇ ਇਹਨਾਂ ਦੇ ਜੋ ਇਹਨਾਂ ਨਜਾਇਜ਼ ਉਸਾਰੀ ਕੀਤੀ ਸੀ, ਉਹਦੀ ਪੀਸਫੁਲੀ ਅਸੀਂ ਜਿਹੜੀ ਹੈਗੀ ਆਪਣੀ ਫੋਰਸ ਨਾਲ ਡੈਮੋਲੀਸ਼ਨ ਕਰਾ ਦਿੱਤੀ ਹੈਗੀ ਹੈ। ਤੇ ਇਹਨਾਂ ਦੇ ਅਸੀਂ ਚੈੱਕ ਕਰਨ ਤੇ ਜੋ ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਕਈ ਮੁਕੱਦਮੇ ਦਰਜ ਨੇ, ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ, ਇਹਨਾਂ ਦੇ ਖਿਲਾਫ ਅਸੀਂ ਇੱਕ ਸੌ ਦਸ ਦੇ ਕੈਲੰਡਰ ਵੀ ਦਿੱਤੇ ਹੋਏ ਨੇ। ਤੇ ਇਸੇ ਜੋ ਸ਼ਿਕਾਇਤ ਆਈ ਸੀਗੀ ਪਿੰ- ਪਿੰਡ ਵੱਲੋਂ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਗਈ ਹੈ।
ਸਰ, ਇਹ ਨਸ਼ਿਆਂ ਵਿਰੁੱਧ ਜਿਹੜੀ ਅ, ਚੱਲ ਰਹੀ ਹੈ ਜੰਗ, ਉਸ ਨੂੰ ਲੈ ਕੇ ਕੀਤਾ ਗਿਆ ਇਹ ਮੇਨ?
ਇਹ ਬਿਲਕੁਲ ਜੀ, ਇਹ ਪਿੰਡ ਦੀ ਸ਼ਿਕਾਇਤ ਹੈ ਜਿਹੜੀ ਵੀ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਹੋਈ ਹੈ ਪਿੰਡ ਦੀਆਂ ਸ਼ਾਮਲਾਟ ਜਗ੍ਹਾ 'ਚ, ਤੇ ਉਹਦੀਆਂ ਇਹ ਤੇ ਸਾਰਾ ਜੋ ਡਾਇਰੈਕਸ਼ਨਸ ਆਈਆਂ, ਉਹਦੇ ਮੁਤਾਬਕ ਇਹ ਡੈਮੋਲੀਸ਼ਨ ਕੀਤੀ ਗਈ ਹੈ।
ਯੁੱਧ, ਮਤਲਬ ਯੁੱਧ ਨਸ਼ਾ ਵਿਰੁੱਧ ਕਹਿ ਸਕਦੇ ਹਾਂ ਇਹਨੂੰ?
ਬਿਲਕੁਲ ਜੀ, ਬਿਲਕੁਲ।
ਕਿੰਨੇ ਮਾਮਲੇ ਦਰਜ ਹੈ ਜੀ?
ਇਹ ਜਿਹੜੀ ਸਿੰਦਰ ਕੌਰ ਹੈ, ਇਹਦੇ ਖਿਲਾਫ ਹੈਗੇ ਬਾਰਾਂ ਪਰਚੇ, ਤੇ ਜਿਹੜਾ ਹੈਗਾ ਗਾ ਉਹਦੇ ਖਿਲਾਫ ਗੋਰਾ ਲਾਲ, ਉਹਦੇ ਖਿਲਾਫ ਹੈਗੇ ਤਿੰਨ ਚਾਰ ਪਰਚੇ ਨੇ।
ਜੀ। ਠੀਕ ਹੈ ਸਰ। ਅੱਜ ਪਿੰਡ ਹਰਿਆਊ ਵਿਖੇ ਪਹੁੰਚੇ ਹੋ, ਜੇਸੀਬੀ ਨਾਲ ਜਿਹੜੇ ਹੈਗੇ ਘਰ ਢਾਏ ਨੇ, ਕੀ ਮਾਮਲਾ ਸੀ, ਸਾਰੀ ਜਾਣਕਾਰੀ।
ਇਹ ਸਾਨੂੰ ਅੱਜ ਬੀਡੀਪੀਓ ਦਫ਼ਤਰ ਵੱਲੋਂ ਅ, ਲਹਿਰਾ ਵੱਲੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ, ਜਿਹਦੇ ਵਿੱਚ ਸਾਡੀ ਪੁਲਿਸ ਦੀ ਇਮਦਾਦ ਲਈ ਇਹ ਮਿਲੀ ਸੀਗੀ। ਜੋ ਇਹ- ਇਹ ਸ਼ਿਕਾਇਤ ਸੀ ਵੀ ਗੋਰਾ ਸਿੰਘ ਤੇ ਜਿਹੜੇ ਸਿੰਦਰ ਕੌਰ ਨੇ ਨਜਾਇਜ਼ ਉਸਾਰੀ ਪੰਚਾਇਤੀ ਸ਼ਾਮਲਾਟ 'ਚ ਕੀਤੀ ਹੋਈ ਹੈ, ਤੇ ਉਹਦੇ ਸੰਬੰਧ ਵਿੱਚ ਅੱਜ ਸਾਡੇ ਨਾਲ ਡਿਊਟੀ ਮੈਜਿਸਟ੍ਰੇਟ ਵੀ, ਏਡੀਓ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਤੇ ਐਸਐਚਓ, ਅਸੀਂ ਸਾਰੀ ਫੋਰਸ ਲੈ ਕੇ ਆਏ ਹਾਂ। ਜੋ ਇੱਥੇ ਇਹਨਾਂ ਦੇ ਜੋ ਇਹਨਾਂ ਨਜਾਇਜ਼ ਉਸਾਰੀ ਕੀਤੀ ਸੀ, ਉਹਦੀ ਪੀਸਫੁਲੀ ਅਸੀਂ ਜਿਹੜੀ ਹੈਗੀ ਆਪਣੀ ਫੋਰਸ ਨਾਲ ਡੈਮੋਲੀਸ਼ਨ ਕਰਾ ਦਿੱਤੀ ਹੈਗੀ ਹੈ। ਤੇ ਇਹਨਾਂ ਦੇ ਅਸੀਂ ਚੈੱਕ ਕਰਨ ਤੇ ਜੋ ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਕਈ ਮੁਕੱਦਮੇ ਦਰਜ ਨੇ, ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ, ਇਹਨਾਂ ਦੇ ਖਿਲਾਫ ਅਸੀਂ ਇੱਕ ਸੌ ਦਸ ਦੇ ਕੈਲੰਡਰ ਵੀ ਦਿੱਤੇ ਹੋਏ ਨੇ। ਤੇ ਇਸੇ ਜੋ ਸ਼ਿਕਾਇਤ ਆਈ ਸੀਗੀ ਪਿੰ- ਪਿੰਡ ਵੱਲੋਂ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਗਈ ਹੈ।
ਸਰ, ਇਹ ਨਸ਼ਿਆਂ ਵਿਰੁੱਧ ਜਿਹੜੀ ਅ, ਚੱਲ ਰਹੀ ਹੈ ਜੰਗ, ਉਸ ਨੂੰ ਲੈ ਕੇ ਕੀਤਾ ਗਿਆ ਇਹ ਮੇਨ?
ਇਹ ਬਿਲਕੁਲ ਜੀ, ਇਹ ਪਿੰਡ ਦੀ ਸ਼ਿਕਾਇਤ ਹੈ ਜਿਹੜੀ ਵੀ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਹੋਈ ਹੈ ਪਿੰਡ ਦੀਆਂ ਸ਼ਾਮਲਾਟ ਜਗ੍ਹਾ 'ਚ, ਤੇ ਉਹਦੀਆਂ ਇਹ ਤੇ ਸਾਰਾ ਜੋ ਡਾਇਰੈਕਸ਼ਨਸ ਆਈਆਂ, ਉਹਦੇ ਮੁਤਾਬਕ ਇਹ ਡੈਮੋਲੀਸ਼ਨ ਕੀਤੀ ਗਈ ਹੈ।
ਯੁੱਧ, ਮਤਲਬ ਯੁੱਧ ਨਸ਼ਾ ਵਿਰੁੱਧ ਕਹਿ ਸਕਦੇ ਹਾਂ ਇਹਨੂੰ?
ਬਿਲਕੁਲ ਜੀ, ਬਿਲਕੁਲ।
ਕਿੰਨੇ ਮਾਮਲੇ ਦਰਜ ਹੈ ਜੀ?
ਇਹ ਜਿਹੜੀ ਸਿੰਦਰ ਕੌਰ ਹੈ, ਇਹਦੇ ਖਿਲਾਫ ਹੈਗੇ ਬਾਰਾਂ ਪਰਚੇ ਤੇ ਜਿਹੜਾ ਹੈਗਾ ਉਹਦੇ ਖਿਲਾਫ ਗੋਰਾ ਲਾਲ, ਉਹਦੇ ਖਿਲਾਫ ਹੈਗੇ ਤਿੰਨ ਚਾਰ ਪਰਚੇ ਨੇ।
ਜੀ। ਠੀਕ ਹੈ। ਸਰ, ਅੱਜ ਪਿੰਡ ਹਰਿਆਊ ਵਿਖੇ ਪਹੁੰਚੇ ਹੋ, ਜੇਸੀਬੀ ਨਾਲ ਜਿਹੜੇ ਹੈਗੇ ਘਰ ਢਾਏ ਨੇ, ਕੀ ਮਾਮਲਾ ਸੀ, ਸਾਰੀ ਜਾਣਕਾਰੀ।
ਇਹ ਸਾਨੂੰ ਅੱਜ ਬੀਡੀਪੀਓ ਦਫ਼ਤਰ ਵੱਲੋਂ, ਅ, ਲਹਿਰਾ ਵੱਲੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ, ਜਿਹਦੇ ਵਿੱਚ ਸਾਡੀ ਪੁਲਿਸ ਦੀ ਇਮਦਾਦ ਲਈ ਇਹ ਮਿਲੀ ਸੀਗੀ। ਜੋ ਇਹ- ਇਹ ਸ਼ਿਕਾਇਤ ਸੀ ਵੀ ਗੋਰਾ ਸਿੰਘ ਤੇ ਜਿਹੜੇ ਸਿੰਦਰ ਕੌਰ ਨੇ ਨਜਾਇਜ਼ ਉਸਾਰੀ ਪੰਚਾਇਤੀ ਸ਼ਾਮਲਾਟ 'ਚ ਕੀਤੀ ਹੋਈ ਹੈ। ਤੇ ਉਹਦੇ ਸੰਬੰਧ ਵਿੱਚ ਅੱਜ ਸਾਡੇ ਨਾਲ ਡਿਊਟੀ ਮੈਜਿਸਟ੍ਰੇਟ ਵੀ, ਏਡੀਓ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਤੇ ਐਸਐਚਓ, ਅਸੀਂ ਸਾਰੀ ਫੋਰਸ ਲੈ ਕੇ ਆਏ ਹਾਂ। ਜੋ ਇੱਥੇ ਇਹਨਾਂ ਦੇ ਜੋ ਇਹਨਾਂ ਨਜਾਇਜ਼ ਉਸਾਰੀ ਕੀਤੀ ਸੀ, ਉਹਦੀ ਪੀਸਫੁਲੀ ਅਸੀਂ ਜਿਹੜੀ ਹੈਗੀ ਆਪਣੀ ਫੋਰਸ ਨਾਲ ਡੈਮੋਲੀਸ਼ਨ ਕਰਾ ਦਿੱਤੀ ਹੈਗੀ ਹੈ। ਤੇ ਇਹਨਾਂ ਦੇ ਅਸੀਂ ਚੈੱਕ ਕਰਨ ਤੇ ਜੋ ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਕਈ ਮੁਕੱਦਮੇ ਦਰਜ ਨੇ, ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ, ਇਹਨਾਂ ਦੇ ਖਿਲਾਫ ਅਸੀਂ ਇੱਕ ਸੌ ਦਸ ਦੇ ਕੈਲੰਡਰ ਵੀ ਦਿੱਤੇ ਹੋਏ ਨੇ। ਤੇ ਇਸੇ ਜੋ ਸ਼ਿਕਾਇਤ ਆਈ ਸੀਗੀ ਪਿੰ- ਪਿੰਡ ਵੱਲੋਂ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਗਈ ਹੈ।
ਸਰ, ਇਹ ਨਸ਼ਿਆਂ ਵਿਰੁੱਧ ਜਿਹੜੀ ਅ, ਚੱਲ ਰਹੀ ਹੈ ਜੰਗ, ਉਸ ਨੂੰ ਲੈ ਕੇ ਕੀਤਾ ਗਿਆ ਇਹ ਮੇਨ?
ਇਹ ਬਿਲਕੁਲ ਜੀ, ਇਹ ਪਿੰਡ ਦੀ ਸ਼ਿਕਾਇਤ ਹੈ ਜਿਹੜੀ ਵੀ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਹੋਈ ਹੈ ਪਿੰਡ ਦੀਆਂ ਸ਼ਾਮਲਾਟ ਜਗ੍ਹਾ 'ਚ, ਤੇ ਉਹਦੀਆਂ ਇਹ ਤੇ ਸਾਰਾ ਜੋ ਡਾਇਰੈਕਸ਼ਨਸ ਆਈਆਂ, ਉਹਦੇ ਮੁਤਾਬਕ ਇਹ ਡੈਮੋਲੀਸ਼ਨ ਕੀਤੀ ਗਈ ਹੈ।
ਯੁੱਧ ਮਤਲਬ ਯੁੱਧ ਨਸ਼ਾ ਵਿਰੁੱਧ ਕਹਿ ਸਕਦੇ ਹਾਂ ਇਹਨੂੰ?
ਬਿਲਕੁਲ ਜੀ, ਬਿਲਕੁਲ।
ਕਿੰਨੇ ਮਾਮਲੇ ਦਰਜ ਹੈ ਜੀ?
ਇਹ ਜਿਹੜੀ ਸਿੰਦਰ ਕੌਰ ਹੈ, ਇਹਦੇ ਖਿਲਾਫ ਹੈਗੇ ਬਾਰਾਂ ਪਰਚੇ ਤੇ ਜਿਹੜਾ ਹੈਗਾ ਉਹਦੇ ਖਿਲਾਫ ਗੋਰਾ ਲਾਲ, ਉਹਦੇ ਖਿਲਾਫ ਹੈਗੇ ਤਿੰਨ ਚਾਰ ਪਰਚੇ ਨੇ।
ਜੀ। ਠੀਕ ਹੈ।